ਹਰ ਸਾਲ ਦੋ ਚਾਰ ਕਿੱਲੇ ਵਾਹਣ ਆ ਜਿਹੜਾ ਉਹ ਆਪਾਂ ਬੀਜਦੇ ਹੁੰਨੇ ਆ ਨਵਾਂ ਸੀਡ। ਤੇ ਆਹ ਤੁਹਾਨੂੰ ਸੀਡ ਵਿਖਾ ਦਈਏ ਜੀ, ਇਹਦੇ ਵਿੱਚ ਕੋਈ ਵੀ ਦਾਣਾ ਹੈ ਨਹੀਂਗਾ ਵੀ ਜਿਹੜਾ ਕੋਈ ਚਿਪਕਿਆ ਹੋਊਗਾ। ਇਹ ਤੋਂ ਬਾਅਦ ਜਿਹੜੀ ਆਪਾਂ ਇਹ ਅਠਾਈ ਇਕਵੰਜਾ ਵੈਰਾਈਟੀ ਬੀਜੀ ਸੀ, ਸਟਾਰ ਕੰਪਨੀ ਦਾ ਸੀਡ ਲਿਆਂਦਾ ਸੀ ਨਵਾਂ। ਵੀਹ ਕਿਲੋ ਡੀਏਪੀ ਬੀਜੀ ਸੀ ਤੇ ਸੱਠ ਕਿਲੋ ਸੀਡ ਪਾਇਆ ਸੀ ਇਹਦਾ। ਆਪਾਂ ਤੁਸੀਂ ਨਾੜ ਦੇਖ ਸਕਦੇ ਹੋ ਜੀ, ਉੱਤੋਂ ਕਣਕ ਪੂਰੀ ਬਿਲਕੁਲ ਪੱਕੀ ਹੋਈ ਆ ਤੇ ਨਾੜ ਦੇ ਵਿੱਚ ਹਜੇ ਵੀ ਪੂਰੀ ਜਾਨ ਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਆਪਾਂ ਜਿਹੜੀ ਹੈਗੀ ਆ ਕਣਕ ਵੱਢ ਰਹੇ ਆ ਅਠਾਈ ਇਕਵੰਜਾ, ਜਿਹੜੀ ਆਪਾਂ ਗੋਭੀ ਵਾਲੀ ਕਣਕ ਸੀ। ਪੰਦਰਾਂ ਸੌ ਨੌਂ ਤੋਂ ਬਾਅਦ ਜਿਹੜੀ ਆਪਾਂ ਗੋਭੀ ਲਾਈ ਸੀ ਤੇ ਗੋਭੀ ਤੋਂ ਬਾਅਦ ਜਿਹੜੀ ਆਪਾਂ ਇਹ ਅਠਾਈ ਇਕਵੰਜਾ ਵੈਰਾਈਟੀ ਬੀਜੀ ਸੀ, ਸਟਾਰ ਕੰਪਨੀ ਦਾ ਸੀਡ ਲਿਆਂਦਾ ਸੀ ਨਵਾਂ। ਇਹ ਛੇ ਕਿੱਲੇ ਜਿਹੜੇ ਆਪਾਂ ਵੱਖਰੇ ਬੀਜੇ ਸੀ ਤੇ ਬਹੁਤ ਸੋਹਣੀ ਜਿਹੜੀ ਕਣਕ ਦੀ ਕੁਆਲਿਟੀ ਆ ਤੇ ਬੜੀ ਸੋਹਣੀ ਪੱਕੀ ਆ। ਤੇ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜਿਹੜੀ ਕਣਕ। ਇਹ ਆਪਾਂ ਸੀਡ ਰੱਖ ਰਹੇ ਆ ਜੀ ਘਰ ਵਾਸਤੇ, ਅਗਲੇ ਸਾਲ ਵਾਸਤੇ। ਜਿਹੜਾ ਤਕਰੀਬਨ ਆਪਾਂ ਹਰ ਸਾਲ ਦੋ ਚਾਰ ਕਿੱਲੇ ਵਾਹਣ ਆ ਜਿਹੜਾ ਉਹ ਆਪਾਂ ਬੀਜਦੇ ਹੁੰਨੇ ਆ ਨਵਾਂ ਸੀਡ। ਤੇ ਆਹ ਤੁਹਾਨੂੰ ਸੀਡ ਵਿਖਾ ਦਈਏ ਜੀ, ਇਹਦੇ ਵਿੱਚ ਕੋਈ ਵੀ ਦਾਣਾ ਹੈ ਨਹੀਂਗਾ ਵੀ ਜਿਹੜਾ ਕੋਈ ਚਿਪਕਿਆ ਹੋਊਗਾ। ਬਹੁਤ ਵਧੀਆ ਤੇ ਬਹੁਤ ਮੋਟੀ ਕਣਕ ਨਿਕਲੀ ਆ ਬਾਈ। ਤੇ ਜੇ ਆਪਾਂ ਝਾੜ ਦੀ ਗੱਲ ਕਰੀਏ ਤਾਂ ਤਕਰੀਬਨ ਸੱਠ ਮਣ ਦੀ ਐਵਰੇਜ ਹੈਗੀ ਆ ਜੀ। ਐਸਟੀਮੇਟ ਆ ਸਾਡਾ, ਟੈਂਕੀਆਂ ਤੋਂ ਵੀ ਪਤਾ ਲੱਗ ਜਾਂਦਾ ਤੇ ਟਰਾਲੀ ਦੇ ਵਿੱਚ ਜਦੋਂ ਦਾਣੇ ਪੈ ਜਾਣ ਤਕਰੀਬਨ ਪਤਾ ਲੱਗ ਜਾਂਦਾ। ਸੱਠ ਪਲੱਸ ਹੋ ਸਕਦੀ ਆ, ਸੱਠ ਤੋਂ ਘੱਟ ਨਹੀਂ ਹੋ ਸਕਦੀ। ਇਹਦੇ ਇਹ ਜਿਹੜੀ ਬਜਾਂਦ ਸੀਗੀ ਆਪਣੀ ਜੀ, ਇਹ ਪੰਦਰਾਂ ਤੋਂ ਵੀਹ ਦਸੰਬਰ ਦੀ ਬਜਾਂਦ ਸੀ ਆਪਣੀ ਗੋਭੀ ਵਾਲੀ ਕਣਕ ਦੀ। ਤੇ ਇਹਦੇ ਤੇ ਜਿਹੜੀਆਂ ਆਪਾਂ ਵੀਹ ਕਿਲੋ ਡੀਏਪੀ ਬੀਜੀ ਸੀ ਤੇ ਸੱਠ ਕਿਲੋ ਸੀਡ ਪਾਇਆ ਸੀ ਇਹਦਾ ਆਪਾਂ ਕਣਕ ਦਾ। ਤੇ ਇਹਦੇ ਵਿੱਚ ਦੋ ਸਪਰੇਆਂ ਜਿਹੜੀਆਂ ਆਪਾਂ ਲਾਈਆਂ ਟਿਲਟ ਦੀਆਂ, ਫੰਗੀ ਸਾਈਡ ਜਿਹੜੀਆਂ ਆਪਾਂ ਪੀਲੀ ਕੁੰਗੀ ਤੋਂ, ਤੇ ਇੱਕ ਤੇਰਾਂ ਜ਼ੀਰੋ ਪੰਤਾਲੀ ਦੀ ਇਹਨੂੰ ਸਪਰੇਅ ਲਾਈ ਸੀ। ਤੇ ਬਹੁਤ ਵਧੀਆ ਬਾਈ ਜੀ, ਸਿਰਫ ਤਿੰਨ ਪਾਣੀ ਲਏ ਨੇ, ਤਿੰਨਾਂ ਪਾਣੀਆਂ ਦੇ ਵਿੱਚ ਜਿਹੜੀ ਅੱਜ ਕਣਕ ਆਪਾਂ ਵੱਢ ਰਹੇ ਆ। ਮਸ਼ੀਨ ਚੱਲੀ ਜਾਂਦੀ ਆ ਤੁਹਾਡੇ ਸਾਹਮਣੇ ਆ ਬਿਲਕੁਲ। ਤੇ ਪੂਰਾ ਜਿਹੜਾ ਇਹਦਾ ਝਾੜ ਆ ਵਧੀਆ ਨਿਕਲਿਆ। ਬਹੁਤੇ ਭਰਾ ਆਂਦੇ ਫੋਨ ਕਾਲਸ ਤੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਆ ਵੀ ਯਾਰ ਲੇਟ ਵੈਰਾਈਟੀ ਇਹ ਇੰਨੀ ਨਹੀਂ ਨਿਕਲ ਸਕਦੀ। ਆਪਾਂ ਬਾਈ ਜੀ ਹਰ ਸਾਲ ਤਕਰੀਬਨ ਗੋਭੀ ਵਾਲੀ ਕਣਕ ਇਹ ਸਾਰੀ ਅਠਾਈ ਇਕਵੰਜਾ, ਸਾਰੀ ਅਠਾਈ ਇਕਵੰਜਾ, ਸਿਰਫ ਚਾਰ ਕਿੱਲੇ ਜਿਹੜੇ ਗੋਭੀ ਤੋਂ ਰਹਿ ਗਏ ਸੀ ਉਹ ਆਪਾਂ ਅੱਠ ਸੌ ਛੱਬੀ ਦੇ ਬੀਜੇ ਸੀ। ਤੇ ਸਾਰੀ ਤਕਰੀਬਨ ਸਾਡੇ ਜਿੰਨੇ ਵੀ ਗੋਭੀ ਵਾਲੇ ਕਿਸਾਨ ਆ, ਸਾਰੇ ਅਠਾਈ ਇਕਵੰਜਾ ਵੈਰਾਈਟੀ ਅਸੀਂ ਬੀਜਦੇ ਰਹਿੰਦੇ ਆ। ਤੇ ਝਾੜ ਬਹੁਤ ਵਧੀਆ ਇਹਦਾ ਝਾੜ ਨਿਕਲਦਾ। ਸਿਰਫ ਇਹਦਾ ਜਿਹੜਾ ਹੈਗਾ ਵੀ ਤੂੜੀ ਘੱਟ ਬਣਦੀ ਆ, ਬਾਕੀ ਝਾੜ ਦੀ ਕੋਈ ਕਮੀ ਨਹੀਂ ਰਹਿੰਦੀ। ਬਹੁਤ ਵਜਨਦਾਰ, ਕਿਉਂਕਿ ਦਾਣਾ ਦੇਖਣ ਨੂੰ ਥੋੜਾ ਜਿਹਾ ਬਰੀਕ ਲੱਗੂਗਾ, ਪਰ ਜਿਹੜੀ ਇਹਦੀ ਗਿਰੀ ਅੰਦਰ ਉਹਦਾ ਹਰ ਇੱਕ ਦੂਜੀ ਕਣਕ ਨਾਲੋਂ ਵਜਨ ਜ਼ਿਆਦਾ ਹੈ। ਤੇ ਤਕਰੀਬਨ ਅੱਜ ਆਪਾਂ ਸ਼ੁਰੂਆਤ ਕੀਤੀ ਆ, ਜਿਹੜੀ ਆਪਾਂ ਅੱਸੀ ਕਿਲੋ ਵਾਲਾ ਸੀਡ ਸੀ ਉਹ ਆਪਾਂ ਹਜੇ ਦੋ ਤਿੰਨ ਧੁੱਪਾਂ ਉਹਨੂੰ ਲਵਾ ਦਈਏ। ਹਜੇ ਦਾਣੇ ਜਿਹੜੀਆਂ ਸਾਈਡਾਂ ਵਾਲੇ ਜਿਹੜੇ ਆਪਣੇ ਛਿੱਟੇ ਆ ਉਹ ਹਜੇ ਆਪਣੇ ਤਕਰੀਬਨ ਹਰੇ ਦਿੰਦੇ ਆ।
ਤੁਸੀਂ।
ਨਾੜ ਦੇਖ ਸਕਦੇ ਹੋ ਜੀ, ਉੱਤੋਂ ਕਣਕ ਪੂਰੀ ਬਿਲਕੁਲ ਪੱਕੀ ਹੋਈ ਆ ਤੇ ਨਾੜ ਦੇ ਵਿੱਚ ਹਜੇ ਵੀ ਪੂਰੀ ਜਾਨ ਆ, ਹਜੇ ਵੀ ਵਿੱਚ ਵਿੱਚ ਨਾੜ ਹਰਾ, ਕਣਕ ਉੱਤੋਂ ਬਿਲਕੁਲ ਪਿਓ ਜਮਾਂ ਪੂਰੀ ਪੱਕੀ ਹੋਈ ਵੀ ਆ। ਤੇ ਪੂਰੀ ਆਪਾਂ ਇਹਦੀ ਜਿਹੜੀ ਜਾਣਕਾਰੀ ਆ ਤੁਹਾਨੂੰ ਵੀਡੀਓ ਦੇ ਵਿੱਚ ਸਾਰੇ ਕਿਸਾਨ ਭਰਾਵਾਂ ਨਾਲ ਸਾਂਝੀ ਕਰਾਂਗੇ। ਝਾੜ ਬਾਰੇ ਵੀ ਇਹਦਾ ਆਪਾਂ ਤੁਹਾਨੂੰ ਦੱਸ ਚੁੱਕੇ ਆ ਵੀ ਇੱਥੋਂ ਤਾਈਂ ਇਹਦੀ ਐਵਰੇਜ ਹੈਗੀ ਆ ਸੱਠ ਮਣ ਤੋਂ ਪਲੱਸ ਦੀ ਐਵਰੇਜ ਹੈਗੀ ਆ, ਕਿਉਂਕਿ ਲੇਟ ਠੰਡ 'ਚ ਇਹ ਪੱਕੀ ਆ ਕਣਕ ਤੇ ਬਹੁਤ ਸੋਹਣਾ ਝਾੜ ਆਇਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।